ਓ ਹੋਏ, ਉਹ ਖੜ, ਹੋਰ ਲੈ ਫੀਡ, ਹੋਰ ਲੈ ਕੇ ਆ। ਨਾ ਲੜੋ, ਨਾ ਲੜੋ ਨਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਨਾ ਨਾ ਲੜੋ ਨਾ, ਫੀਡ ਹੋਰ ਲੈ ਭੱਜ ਕੇ। ਜਾ ਵੜੋ, ਸਾਰੇ ਜਣੇ ਖੜੇ ਆ ਤੁਸੀਂ ਇੱਥੇ। ਲੜਨਾ ਨਹੀਂ ਯਾਰ। ਤਾਂ ਹੀ ਮੈਂ ਤੁਹਾਨੂੰ ਕਹਿਣਾ ਅੱਡੋ ਅੱਡੀ ਖਵਾਇਆ ਕਰੋ ਇਹਨਾਂ ਨੂੰ। ਤੇ ਬਾਈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ ਜੀ, ਆਪਾਂ ਬੇਜ਼ਬਾਨਾਂ ਦੀ ਸੇਵਾ ਕਰਦੇ ਆ ਜੀ, ਦਰਵੇਸ਼ਾਂ ਦੀ। ਤੇ ਬਾਈ ਆਪਣਾ ਚੈਨਲ ਹੈਗਾ YouTube ਤੇ ik aas di kiran ਤੇ Instagram ਤੇ ਗੁਰਜੀਤ ਰੋੜਾਂ ਵਾਲੀ। ਤੇ ਬਾਈ ਸਪੋਰਟ ਕਰਿਆ ਕਰੋ ਸਾਰੇ ਜਣੇ। ਤੇ ਆਪਣੇ ਤੋਂ ਬਹੁਤ ਵੱਡੀ ਆਸ ਹੁੰਦੀ ਹੈ ਜੀ ਬੇਜ਼ਬਾਨਾਂ ਨੂੰ, ਇਹਨਾਂ ਨੂੰ, ਹਨਾ। ਤੇ ਆਪਾਂ ਬਈ ਸਾਰੇ ਜਣੇ ਇਹਨਾਂ ਦੀ ਸਪੋਰਟ ਕਰਿਆ ਕਰੋ ਰਲ ਮਿਲ ਕੇ। ਸ਼ੈਲਟਰ ਬਣਾਉਣਾ ਜੀ ਆਪਾਂ ਇਹਨਾਂ ਵਾਸਤੇ। ਤੇ ਬਾਈ ਸਾਰੇ ਜਣੇ ਆਪਦਾ ਯੋਗਦਾਨ ਪਾਇਆ ਕਰੋ, ਘੱਟ ਤੋਂ ਘੱਟ, ਵੱਧ ਤੋਂ ਵੱਧ, ਹਨਾ। 1 ਰੁਪਈਏ ਤੋਂ ਲੈ ਕੇ ਤੁਸੀਂ ਜਿੰਨੀ ਵੀ ਤੁਹਾਡਾ ਦਿਲ ਕਰਦਾ, ਆਪਦੀ ਖੁਸ਼ੀ ਨਾਲ ਤੁਸੀਂ ਹੈਲਪ ਕਰ ਸਕਦੇ ਹੋ, ਮਦਦ ਕਰ ਸਕਦੇ ਹੋ ਜੀ ਸਾਡੀ। ਤੇ ਇੱਕ ਬਈ ਹੋਰ ਕਹਿਣਾ ਸੀ, ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਕਿਉਂਕਿ ਵੀਡੀਓ ਸ਼ੇਅਰ ਕਰਨਾ ਵੀ ਤੁਹਾਡਾ ਇਹ ਵੀ ਪੁੰਨ ਹੀ ਹੈ ਵੀ, ਹਨਾ। ਪੁੰਨ ਸਮਝ ਕੇ ਵੀਡੀਓ ਸ਼ੇਅਰ, ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਬੇਜ਼ਬਾਨ ਦਾ ਢਿੱਡ ਭਰਦਾ, ਉਹਨੂੰ ਫੀਡ ਪੈ ਜਾਂਦੀ ਹੈ, ਹਨਾ ਜੀ। ਸਾਨੂੰ ਕੋਈ ਨਾ ਕੋਈ ਫੀਡ ਭੇਜ ਦਿੰਦਾ ਨਾ, ਦਵਾਈਆਂ ਭੇਜ ਦਿੰਦੇ ਆ ਜੀ। ਤਾਂ ਨਾ ਹੀ ਜੈਂਗੋ ਪੁੱਤ ਲੜਨਾ ਨਹੀਂ ਤੇ ਫੀਡ ਭੇਜ ਦਿੰਦਾ ਕੋਈ, ਦਵਾਈਆਂ ਭੇਜ ਦਿੰਦੇ ਆ, ਹਨਾ। ਤੁਹਾਡੇ ਇੱਕ ਸ਼ੇਅਰ ਕਰਨ ਨਾਲ ਬਈ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਕਮੈਂਟ ਨਾਲ ਨਾਲ ਕਰਿਆ ਕਰੋ, ਕਿਉਂਕਿ ਸਾਨੂੰ ਦੱਸਿਆ ਕਰੋ। ਤੁਹਾਡੇ ਕਮੈਂਟਾਂ ਨਾਲ ਸਾਨੂੰ ਐਨਰਜੀ ਮਿਲਦੀ ਹੈ ਜੀ। ਬੰਦਾ ਜਦੋਂ ਕਹਿੰਦਾ ਵੀ ਸ਼ਾਬਾਸ਼ ਏ ਤੇਰੇ, ਵੈਰੀ ਗੁੱਡ, ਤਾਂ ਬਈ ਹੱਲਾਸ਼ੇਰੀ ਉਦੋਂ ਬਹੁਤ ਮਿਲਦੀ ਹੈ, ਤੁਹਾਡਾ ਪਿਆਰ ਜਦੋਂ ਆਉਂਦਾ। ਤਾਂ ਕਮੈਂਟ ਤੁਸੀਂ ਬਹੁਤ ਘੱਟ ਕਰਦੇ ਹੋ ਜੀ। ਕਮੈਂਟ ਸਾਰੇ ਜਣੇ ਭਰਾ ਜ਼ਰੂਰ ਕਰਿਆ ਕਰੋ, ਭੈਣਾਂ ਨੂੰ ਵੀ ਮੇਰੀ ਅਪੀਲ ਹੈ। ਤੇ ਫੀਡ ਦੀ ਮਦਦ ਕਰਦੇ ਰਿਹਾ ਕਰੋ ਜੀ ਸਾਡੀ ਟਾਈਮ ਟਾਈਮ ਤੇ। ਹੁਣ ਸਾਡੇ ਕੋਲੇ ਫੀਡ ਖਤਮ ਹੋ ਰਹੀ ਹੈ ਜੀ, ਤਾਂ ਫੀਡ ਦੀ ਹੈਲਪ ਜ਼ਰੂਰ ਕਰੋ, ਕਿਉਂਕਿ ਹਜੇ ਤੁਸੀਂ ਲਾਈਵ 'ਚ ਦੇਖ ਲੈਂਦੇ ਹੋ ਹਨਾ, ਇਹ ਤਾਂ ਬੱਚੇ ਕੁਝ ਵੀ ਨਹੀਂ ਹੈਗੇ ਜੀ। ਤੇ ਬੱਚੇ ਤੁਹਾਨੂੰ ਪਤਾ ਵੀ ਕਿੰਨੇ ਕਿੰਨੇ ਬੱਚੇ ਆ ਜਾਂਦੇ ਇੱਥੇ, ਗਲੀ ਆਪਣੀ ਬੰਦ ਹੋ ਜਾਂਦੀ ਹੈ ਕਈ ਵਾਰੀ, ਐਸਾ ਮਾਹੌਲ ਬਣ ਜਾਂਦਾ। ਤੇ ਬਸ ਇਹੀ ਹੈ ਵੀ ਬਈ ਬੇਜ਼ਬਾਨ ਇਹ, ਇਹਨਾਂ ਦਾ ਧਿਆਨ ਰੱਖਣ ਦਾ ਆਪਣਾ ਫਰਜ਼ ਬਣਦਾ। ਤੇ ਆਪਣੇ ਕੋਲ ਕੋਈ ਹੱਕ ਨਹੀਂ ਹੈਗਾ ਬਈ ਇਹਨਾਂ ਤੋਂ ਇਹਨਾਂ ਦਾ ਹੱਕ ਖੋਹਣ ਦਾ। ਤੇ ਆਹ ਬੱਚਾ ਕੋਈ ਲੈ ਕੇ ਗਿਆ ਸੀਗਾ, ਇਹਨੂੰ ਛੱਡ ਗਏ ਬਈ। ਤੇ ਦੇਖੋ ਵੀ ਇਹਨਾਂ 'ਚ ਕਿਸੇ ਬੱਚੇ 'ਚ ਵੀ ਤੁਸੀਂ ਦੱਸੋ ਵੀ ਇਹਦਾ ਰੰਗ ਹੀ ਨਹੀਂ ਰਲਦਾ, ਇਹਦਾ ਰੰਗ, ਇਹਦਾ ਫਰਕ ਕਿੰਨਾ ਪਿਆ ਖੜਾ ਹਨਾ। ਤੇ ਇਹਦਾ ਰੰਗ ਨਹੀਂ ਰਲਦਾ ਇਹਨਾਂ 'ਚ, ਇਹਨਾਂ ਦੇ ਚਮਕ ਹੈਗੀ ਹੈ, ਇਹਦੇ ਵਿਚਾਰੇ ਦੇ ਜਮਾਂ ਭੁੱਖ ਨਾਲ ਮਾਰਿਆ ਪਿਆ ਬੱਚਾ। ਉਹ ਬੱਚਾ ਦੇਖ ਲਓ ਜੀ, ਉਹ ਫਿਰਦਾ, ਉਹ ਆਪਣੇ ਘਰੇ ਫਿਰਦਾ ਹਨਾ। ਤੇ ਆਹ ਆਪਾਂ ਕੰਮ ਨਾ ਕਰਿਆ ਕਰੋ। ਮੈਂ ਕਹਿਣਾ ਵੀ ਘਰੇ ਜੇ ਆਪਣੀ ਹੈਸੀਅਤ ਹੈ ਨਹੀਂ ਮੇਰੀ ਕਿਸੇ ਨੂੰ ਪਾਲਣ ਦੀ ਹਨਾ, ਕਿਸੇ ਬੇਜ਼ਬਾਨ ਨੂੰ, ਤਾਂ ਮੇਰਾ ਉਹਨੂੰ ਲੈ ਕੇ ਜਾਣ ਦਾ, ਬੰਨ੍ਹਣ ਦਾ ਘਰੇ ਕੋਈ ਹੱਕ ਨਹੀਂ ਮੇਰੇ ਕੋਲੇ। ਤਾਂ ਇਹ ਭਾਰ ਨਾ ਚੜ੍ਹਾਇਆ ਕਰੋ ਸਿਰ ਤੇ, ਪਾਪ ਨਾ ਲਿਆ ਕਰੋ ਬਈ। ਇਹ ਜਦੋਂ ਦੇਣੇ ਪੈਂਦੇ ਨਾ, ਇਹ ਜਦੋਂ ਬਈ ਉਹਦੀ ਕਚਹਿਰੀ 'ਚ ਲੇਖਾ ਦੇਣਾ ਪੈਂਦਾ ਨਾ, ਉਦੋਂ ਫਿਰ ਔਖਾ ਬਹੁਤ ਹੋ ਜਾਂਦਾ ਜੀ। ਤਾਂ ਬਸ ਆਹੀ ਮੇਰੀ ਇੰਨੀ ਕੁ ਅਪੀਲ ਸੀਗੀ ਬਈ, ਤੇ ਵੀਡੀਓ ਸ਼ੇਅਰ ਕਰ ਦਿਓ ਬਈ ਵੱਧ ਤੋਂ ਵੱਧ। ਚਲੋ ਜੀ। ਬਾਈ ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ? ਤਾਂ ਬਾਈ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਦਰਵੇਸ਼ ਆਪਣੇ ਘਰੇ ਖਾਣਾ ਖਾਣ ਆਉਂਦੇ ਆ ਨਾ ਜੀ, ਕਿੰਨੇ ਆਪਦਾ ਢਿੱਡ ਭਰ ਕੇ ਜਾਂਦੇ ਆ। ਤੇ ਬਾਈ ਸਪੋਰਟ ਕਰਿਆ ਕਰੋ ਸਾਨੂੰ ਵੱਧ ਤੋਂ ਵੱਧ।